ਅੱਜ ਇੱਕ ਪਾਸੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਸੀ, ਉਹ ਤਿੰਨ ਘੰਟੇ ਦੀ ਪਰੋਲ ਤੇ ਬਾਹਰ ਆਏ ਨੇ ਔਰ ਇੱਕ ਬੀਜੇਪੀ ਦੇ ਵੱਡੇ ਆਗੂ ਨੇ ਉਹਨਾਂ ਬਾਰੇ ਐਸੀ ਗੱਲ ਬੋਲੀ ਹੈ ਕਿ ਵੱਡਾ ਬਖੇੜਾ ਖੜਾ ਹੋ ਗਿਆ ਹੈ। ਤੇ ਦੂਜੇ ਪਾਸੇ ਭਾਈ ਅੱਜ ਵੋਟਾਂ ਪਈਆਂ ਨੇ ਚਾਰ ਥਾਵਾਂ ਤੇ ਪੰਜਾਬ ਦੇ, ਔਰ ਉਹਦੇ ਵਿੱਚ ਕਈ ਕੁਝ ਹੋਇਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਤੀਜਾ, ਹਾਈ ਕੋਰਟ ਦੇ ਸਖਤ ਹੁਕਮਾਂ ਨੇ ਪੰਜਾਬ ਸਰਕਾਰ ਨੂੰ ਭਾਜੜ ਪਾ ਦਿੱਤੀ ਹੈ, ਹੱਥਾਂ ਪੈਰਾਂ ਜਿਹਾਂ ਦੀ ਪੈ ਗਈ ਹੈ, ਵਕਤ ਪੈ ਗਿਆ ਪੰਜਾਬ ਸਰਕਾਰ ਨੂੰ ਕਿ ਹੁਣ ਕਰੀਏ ਤੇ ਕੀ ਕਰੀਏ। ਤੇ ਹੁਣ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਤੁਸੀਂ ਆਪਣਾ ਵਿਚਾਰ, ਆਪਣਾ ਕੀਮਤੀ ਕਮੈਂਟ ਜ਼ਰੂਰ ਲਿਖਿਓ। ਭਾਈ ਰਾਜੋਆਣਾ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ ਕਰ ਦਿੱਤੀ ਗਈ ਸੀ, ਉਹਨਾਂ ਦੇ ਭਰਾ ਦਾ ਅੱਜ ਭੋਗ ਸੀਗਾ, ਉਹਨਾਂ ਦੀ ਮੌਤ ਹੋ ਚੁੱਕੀ ਸੀ ਤੇ ਤਿੰਨ ਘੰਟਿਆਂ ਦੀ ਪਰੋਲ ਜੇਲ੍ਹ 'ਚ ਉਹਨਾਂ ਨੂੰ ਮਿਲੀ ਤੇ ਭਾਈ ਰਾਜੋਆਣਾ ਬਾਹਰ ਆਏ। ਭਾਈ ਰਾਜੋਆਣਾ ਨੇ ਬਾਹਰ ਜਦੋਂ ਭੋਗ ਤੇ ਆਏ ਤਾਂ ਉੱਥੇ ਬਿਕਰਮਜੀਤ ਮਜੀਠੀਆ ਨੂੰ ਵੀ ਉਹ ਬੜੇ ਜੱਫੀ ਪਾ ਕੇ ਮਿਲੇ ਤੇ ਫਿਰ ਭਾਈ ਰਾਜੋਆਣਾ ਨੇ ਉੱਥੇ ਭਾਸ਼ਣ ਦਿੱਤਾ। ਭਾਸ਼ਣ ਬੜਾ ਹੀ ਤੱਤਾ ਸੀ ਔਰ ਭਾਸ਼ਣ ਜਿਹੜਾ ਹੈ ਉਹ ਲੋਕਾਂ ਨੇ ਬੜੇ ਗੌਰ ਨਾਲ ਸੁਣਿਆ ਤੇ ਭਾਸ਼ਣ ਦੇ ਵਿੱਚ ਵੱਡੀਆਂ ਗੱਲਾਂ ਰਾਜੋਆਣਾ ਨੇ ਬੋਲੀਆਂ। ਇੱਕ ਉਹਨਾਂ ਨੇ ਇਹ ਵੀ ਗੱਲ ਸੁਣਾਈ ਕਿ ਜਿਹੜਾ ਜੱਜ ਸੀ ਜਿਹਨੇ ਸਜ਼ਾ ਦਿੱਤੀ ਸੀ, ਉਹ ਜੱਜ ਦੇ ਨਾਲ ਜੋ ਗੱਲਬਾਤ ਹੋਈ ਅਦਾਲਤ ਦੇ ਵਿੱਚ, ਕਿਵੇਂ ਨਿਡਰਤਾ ਦੇ ਨਾਲ ਰਾਜੋਆਣਾ ਨੇ ਉਹਨਾਂ ਦਾ ਸਾਹਮਣਾ ਕੀਤਾ, ਉਹ ਗੱਲ ਉਹਨਾਂ ਨੇ ਸੁਣਾਈ। ਔਰ ਫਿਰ ਰਾਜੋਆਣਾ ਨੇ ਆਖਿਆ ਕਿ ਜੱਜ ਸਾਹਿਬ ਮੈਨੂੰ ਕਹਿੰਦੇ ਕਿ ਤੈਨੂੰ ਮੌਤ ਦੀ ਸਜ਼ਾ ਹੈ, ਤਾਂ ਫਿਰ ਮੈਂ ਕਿਹਾ ਵੀ ਮੈਂ ਕੋਈ ਰਹਿਮ ਦੀ ਅਪੀਲ ਨਹੀਂ ਕਰਨੀ, ਆ ਚੱਕੋ, ਮੈਨੂੰ ਜਲਦੀ ਤੋਂ ਜਲਦੀ ਫਾਂਸੀ ਦਿਓ ਤਾਂ ਕਿ ਮੈਂ ਦੁਬਾਰਾ ਜਨਮ ਲੈ ਕੇ ਤੇ ਫਿਰ ਇਹੀ ਕੰਮ ਕਰਾਂਗਾ। ਇਹਦੇ ਉੱਪਰ ਜਿਹੜਾ ਬੀਜੇਪੀ ਦਾ ਆਗੂ ਹੈ, ਜਿਹੜਾ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦਾ ਮਸ਼ਹੂਰ ਬੀਜੇਪੀ ਦਾ ਆਗੂ ਗਰੇਵਾਲ, ਉਹਨੇ ਇਹ ਬਿਆਨ ਦਿੱਤਾ ਹੈ। ਉਹ ਕਹਿੰਦਾ ਕਿ ਰਾਜੋਆਣਾ ਕੌਮ ਨੂੰ ਗਲਤ ਰਸਤੇ ਤੇ ਪਾ ਰਹੇ ਨੇ। ਉਹ ਕਹਿੰਦਾ ਰਾਜੋਆਣਾ ਵਰਗੇ ਵਿਅਕਤੀਆਂ ਨੇ ਪਹਿਲਾਂ ਵੀ ਕੌਮ ਨੂੰ ਗਲਤ ਰਸਤੇ ਤੇ ਪਾਇਆ ਤੇ ਹੁਣ ਵੀ ਗਲਤ ਰਸਤੇ ਤੇ ਪਾ ਰਿਹਾ। ਔਰ ਉਹ ਕਹਿੰਦਾ ਕਿ ਇਹੋ ਜਿਹੇ ਰਾਜੋਆਣਾ ਵਰਗੇ ਵਿਅਕਤੀਆਂ ਨੂੰ ਰਹਿਮ ਦੀ ਅਪੀਲ ਤੇ ਰਹਿਮ ਕਿਵੇਂ ਕੀਤਾ ਜਾ ਸਕਦਾ ਹੈ। ਉਹ ਕਹਿੰਦਾ ਇੱਕ ਪਾਸੇ ਅਦਾਲਤਾਂ ਤੋਂ ਜਾਂ ਰਾਸ਼ਟਰਪਤੀ ਤੋਂ ਰਹਿਮ ਦੀਆਂ ਅਪੀਲਾਂ ਪਾਈਆਂ ਜਾਂਦੀਆਂ ਨੇ ਤੇ ਦੂਜੇ ਪਾਸੇ ਇਹੋ ਜਿਹੇ ਤੱਤੇ ਤੇ ਗਰਮ ਬਿਆਨ ਦਾਗੇ ਜਾਂਦੇ ਨੇ ਜਿਹੜੇ ਡਰਾ ਕੇ ਰੱਖ ਦਿੰਦੇ ਨੇ। ਤੇ ਫਿਰ ਇਸ ਤਰ੍ਹਾਂ ਦਾ ਜਿਹੜਾ ਵਿਅਕਤੀ ਹੈ ਉਹਨੂੰ ਰਹਿਮ ਦੀ ਅਪੀਲ ਕਿਹੜੀ ਸਰਕਾਰ ਤੇ ਕਿਹੜੀ ਅਦਾਲਤ ਦੇ ਸਕਦੀ ਹੈ? ਤੇ ਸਾਫ਼ ਰੂਪ ਚ ਕਿਹਾ ਕਿ ਕੌਮ ਨੂੰ ਗਲਤ ਰਸਤੇ ਤੇ ਪਾ ਰਹੇ ਨੇ ਭਾਈ ਬਲਵੰਤ ਸਿੰਘ ਰਾਜੋਆਣਾ। ਹੁਣ ਤੁਸੀਂ ਦੱਸਿਓ, ਕੀ ਭਾਜਪਾ ਆਗੂ ਨੇ ਇਹ ਸਹੀ ਗੱਲ ਬੋਲੀ ਹੈ? ਕੀ ਬਲਵੰਤ ਸਿੰਘ ਰਾਜੋਆਣਾ ਵਰਗੇ ਵਿਅਕਤੀ ਸੱਚਮੁੱਚ ਸਮਾਜ ਨੂੰ ਜਾਂ ਸਿੱਖ ਕੌਮ ਨੂੰ ਗਲਤ ਰਸਤੇ ਤੇ ਪਾ ਰਹੇ ਨੇ ਜਾਂ ਆਪਣੇ ਹੱਕ ਦੀ ਆਵਾਜ਼ ਬੁਲੰਦ ਕਰ ਰਹੇ ਨੇ, ਆਪਣੀ ਹੋਂਦ ਦੀ ਆਵਾਜ਼ ਬੁਲੰਦ ਕਰ ਰਹੇ ਨੇ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਇਹਦੇ ਬਾਰੇ ਜ਼ਰੂਰ ਲਿਖ ਦਿਓ। ਦੂਜੀ ਗੱਲ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵਖਤ ਪਾ ਦਿੱਤਾ ਹੈ। ਵਖਤ ਕਿਵੇਂ ਪਾਇਆ? ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਸਖਤ ਹੁਕਮ ਕੀਤੇ ਨੇ ਕਿ ਜਿਹੜੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਪੰਜਾਬ ਦੇ ਮੋਹਾਲੀ ਦੇ ਖਰੜ ਦੇ ਸੀਆਈਏ ਸਟਾਫ 'ਚ ਇੰਟਰਵਿਊ ਹੋਈ ਸੀ ਤੇ ਉਹਦੇ ਉੱਪਰ ਹਾਈ ਕੋਰਟ ਵੱਲੋਂ ਕਈ ਵਾਰ ਭਗਵੰਤ ਮਾਨ ਸਰਕਾਰ ਨੂੰ ਐਕਸ਼ਨ ਲੈਣ ਲਈ ਕਿਹਾ ਗਿਆ, ਪਰ ਇਹਨਾਂ ਨੇ ਜਿਹੜੇ ਹੇਠਲੇ ਮੁਲਾਜ਼ਮ ਨੇ ਉਹਨਾਂ ਤੇ ਐਕਸ਼ਨ ਲਿਆ। ਹਾਈ ਕੋਰਟ ਨੇ ਪਹਿਲਾਂ ਹੀ ਕਿਹਾ ਸੀ ਕਿ ਇੰਜ ਨਾ ਹੋਵੇ ਕਿ ਤੁਸੀਂ ਉੱਪਰਲੇ ਮੁਲਾਜ਼ਮਾਂ ਤੇ ਐਕਸ਼ਨ ਨਾ ਲਵੋ ਤੇ ਹੇਠਲਿਆਂ ਤੇ ਲੈ ਲਵੋ, ਪਰ ਹੁਣ ਤੱਕ ਉਸ ਟਾਈਮ ਦਾ ਜਿਹੜਾ ਐਸਐਸਪੀ ਸੀ ਮੋਹਾਲੀ ਦਾ ਵਿਵੇਕਸ਼ੀਲ ਸੋਨੀ, ਉਹਦੇ ਤੇ ਕੋਈ ਐਕਸ਼ਨ, ਕੋਈ ਕਾਰਵਾਈ ਨਹੀਂ ਸੀ ਹੋਈ। ਤਾਂ ਹੁਣ ਹਾਈ ਕੋਰਟ ਨੇ ਸਿੱਧੇ ਰੂਪ 'ਚ ਭਗਵੰਤ ਮਾਨ ਸਰਕਾਰ ਨੂੰ ਇਹ ਹੁਕਮ ਕੀਤਾ ਹੈ ਕਿ ਤੁਸੀਂ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈ ਰਹੇ ਐਸਐਸਪੀ ਤੇ, ਤੁਰੰਤ ਉਹਦੇ ਤੇ ਕਾਰਵਾਈ ਕਰੋ, ਉਹਨੂੰ ਸਸਪੈਂਡ, ਬਰਖਾਸਤ ਕਰੋ। ਇਹ ਗੱਲ ਹਾਈ ਕੋਰਟ ਨੇ ਸਿੱਧੇ ਰੂਪ 'ਚ ਕਹਿ ਦਿੱਤੀ ਹੈ। ਹੁਣ ਭਗਵੰਤ ਮਾਨ ਸਰਕਾਰ ਮਿੱਤਰੋ ਫਸ ਗਈ ਕਸੂਤੀ। ਫਸ ਕਿਵੇਂ ਗਈ? ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਜੇ ਐਕਸ਼ਨ ਲੈਣਾ ਚਾਹੁੰਦੀ ਹੁੰਦੀ ਤਾਂ ਹੁਣ ਤੱਕ ਉਸ ਐਸਐਸਪੀ ਤੇ ਐਕਸ਼ਨ ਲੈ ਲੈਂਦੀ। ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਐਕਸ਼ਨ ਲੈਣਾ ਨਹੀਂ ਚਾਹੁੰਦੀ ਤੇ ਜਿਵੇਂ ਹਾਈ ਕੋਰਟ ਨੇ ਕਿੱਲੀ ਖਿੱਚਤੀ ਹੈ, ਸਖਤ ਹੁਕਮ ਜਾਰੀ ਕਰ ਦਿੱਤੇ ਨੇ, ਤਾਂ ਹੁਣ ਮਾਣਯੋਗ ਅਦਾਲਤ ਦੇ ਫੈਸਲੇ ਤੇ ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਪੈਣਾ। ਸਰਕਾਰ ਲੈਣਾ ਚਾਹੁੰਦੀ ਨਹੀਂ ਜਾਪਦਾ, ਹੁਣ ਲੈਣਾ ਪੈਣਾ। ਆਪੇ ਕਸੂਤੇ ਫਸ ਗਏ ਕਿ ਨਾ ਫਸ ਗਏ, ਇਹ ਤੁਸੀਂ ਦੱਸ ਦਿਓ। ਇਸ ਤੋਂ ਅਗਲਾ ਮਾਮਲਾ ਹੈ, ਅੱਜ ਚੋਣਾਂ ਹੋਈਆਂ ਨੇ ਚਾਰ ਥਾਵਾਂ ਤੇ ਪੰਜਾਬ 'ਚ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ। ਔਰ ਗਿੱਦੜਬਾਹਾ ਦੇ ਵਿੱਚ ਰਿਕਾਰਡ ਟੁੱਟਿਆ ਵੋਟਾਂ ਦਾ। ਗਿੱਦੜਬਾਹਾ ਦੇ ਵਿੱਚ ਅੱਸੀ ਫੀਸਦੀ ਦੇ ਨੇੜੇ ਲੋਕਾਂ ਨੇ ਵੋਟ ਪਾਈ ਹੈ।
ਅੱਜ ਤੱਕ ਬਹੁਤ ਘੱਟ ਇੰਨੀ ਵੋਟ ਪੰਜਾਬ ਦੇ ਵਿੱਚ ਪਈ ਹੈ, ਪਰ ਬਹੁਤ ਰਿਕਾਰਡ ਤੋੜ ਵੋਟਾਂ ਗਿੱਦੜਬਾਹਾ 'ਚ ਲੋਕਾਂ ਨੇ ਪਾਈਆਂ ਨੇ। ਤੇ ਇਹ ਤਜਰਬਾ ਦੱਸਦਾ ਵੀ ਇੰਨੀਆਂ ਵੱਧ ਵੋਟਾਂ ਲੋਕ ਉੱਥੇ ਪਾਉਂਦੇ ਹੁੰਦੇ ਨੇ ਜਿੱਥੇ ਲੋਕਾਂ ਨੇ ਪਹਿਲਾਂ ਵਾਲੇ ਨੂੰ ਬਦਲਣਾ ਹੋਵੇ। ਹੁਣ ਪਹਿਲਾਂ ਵਾਲਾ ਕਿਹੜਾ ਬਦਲਣਾ ਇਹ ਤੇਈ ਤਰੀਕ ਨੂੰ ਪਤਾ ਲੱਗੇਗਾ, ਕਿਉਂਕਿ ਇੱਕ ਤਾਂ ਪਹਿਲਾਂ ਵਾਲੀ ਸਰਕਾਰ ਚੱਲ ਰਹੀ ਪੰਜਾਬ 'ਚ, ਉਹ ਹੈ ਆਮ ਆਦਮੀ ਪਾਰਟੀ ਦੀ, ਉਹਨਾਂ ਦਾ ਉਮੀਦਵਾਰ ਸੀ ਡਿੰਪੀ ਢਿੱਲੋਂ, ਤੇ ਦੂਜਾ ਪਹਿਲਾਂ ਵਾਲਾ ਐਮਐਲਏ ਉੱਥੇ ਜਿੱਤਿਆ ਸੀ ਰਾਜਾ ਵੜਿੰਗ ਕਾਂਗਰਸ ਵਾਲਾ, ਜਿਹਨੇ ਉੱਥੋਂ ਅਸਤੀਫਾ ਦੇ ਕੇ ਤੇ ਐਮਪੀ ਦੀ ਚੋਣ ਲੁਧਿਆਣੇ ਜਾ ਲੜੀ। ਤੇ ਹੁਣ ਪਹਿਲਾਂ ਵਾਲਾ ਕਿਹੜਾ ਬਦਲਣ ਲਈ ਲੋਕਾਂ ਨੇ ਇੰਨੀ ਜ਼ਿਆਦਾ ਵੋਟ ਪਾਈ ਹੈ, ਇਹ ਤੁਸੀਂ ਆਪਦੇ ਕਮੈਂਟ 'ਚ ਦੱਸ ਦਿਓ ਤੇ ਬਾਕੀ ਤੇਈ ਨੂੰ ਪਤਾ ਲੱਗੂ। ਰੌਲਾ ਪਿਆ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਵੀ ਐਮਐਲਏ ਦੀ ਚੋਣ ਹੋਈ ਅੱਜ, ਉੱਥੇ ਕਾਫੀ ਖਲਾਰਾ ਪਿਆ। ਔਰ ਹੋਇਆ ਕਿ ਇੱਕ ਪੋਲਿੰਗ ਬੂਥ ਦੇ ਉੱਪਰ ਕਾਂਗਰਸ ਪਾਰਟੀ ਦਾ ਜਿਹੜਾ ਸਾਬਕਾ ਜਿਹੜਾ ਉਪ ਮੁੱਖ ਮੰਤਰੀ ਰਿਹਾ ਪੰਜਾਬ ਦਾ ਸੁਖਜਿੰਦਰ ਰੰਧਾਵਾ, ਉਹਨੂੰ ਖੁਦ ਜਾਣਾ ਪਿਆ, ਤੇ ਉਧਰੋਂ ਆਮ ਆਦਮੀ ਪਾਰਟੀ ਦੇ ਜਿਹੜਾ ਉਮੀਦਵਾਰ ਹੈ ਗੁਰਦੀਪ ਰੰਧਾਵਾ, ਉਹਨੂੰ ਵੀ ਉੱਥੇ ਆਉਣਾ ਪਿਆ। ਦੋਨਾਂ ਨੂੰ ਉੱਥੇ ਬੈਠਣਾ ਪਿਆ ਕਿਉਂਕਿ ਉੱਥੇ ਲੜਾਈ ਹੋਈ ਹੈ, ਝਗੜਾ ਹੋਇਆ, ਡਾਂਗੋ ਡਾਂਗੀ ਹੋਏ ਨੇ ਔਰ ਵੱਡੇ ਇਲਜ਼ਾਮ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਲਾਏ ਨੇ। ਇਲਜ਼ਾਮ ਇੱਥੋਂ ਤੱਕ ਲਾਏ, ਕਾਂਗਰਸ ਵਾਲੇ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਜਿਵੇਂ ਇਹ ਸਰਪੰਚੀ ਦੀਆਂ ਚੋਣਾਂ 'ਚ ਧੱਕਾ ਕਰਦੇ ਰਹੇ ਨੇ, ਉਸੇ ਤਰ੍ਹਾਂ ਇਹਨਾਂ ਨੇ ਹੁਣ ਵੀ ਕੀਤਾ। ਤੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਇਹਨਾਂ ਨੇ ਧੱਕਾ ਕੀਤਾ, ਸਾਡੇ ਬੂਥ ਤੇ ਬੈਠੇ ਬੰਦਿਆਂ ਦੇ ਜਾ ਕੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਸਾਡੇ ਝੰਡੇ ਪੱਟੇ, ਔਰ ਕਾਂਗਰਸ ਦੇ ਬੰਦੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਦੇ ਡਾਂਗ ਮਾਰੀ ਹੈ। ਆਮ ਆਦਮੀ ਪਾਰਟੀ ਇੰਜ ਕਹਿ ਰਹੀ ਹੈ ਜਿਹੜੇ ਉੱਥੇ ਬੰਦੇ ਸੀ। ਪਰ ਉੱਥੇ ਝਗੜਾ ਜਿਹੜਾ ਹੋਇਆ ਉਹ ਪੁਲਿਸ ਨੇ ਮਸਾਂ ਰੋਕਿਆ। ਵੱਡੀ ਗਿਣਤੀ ਪੁਲਿਸ ਫੋਰਸ ਨੂੰ ਉੱਥੇ ਵੱਡੇ ਅਫਸਰਾਂ ਸਮੇਤ ਆਉਣਾ ਪਿਆ। ਔਰ ਉਸ ਤੋਂ ਬਾਅਦ ਜਿਹੜੇ ਦੋਵੇਂ ਉਮੀਦਵਾਰ ਸੀ, ਇੱਕ ਕਾਂਗਰਸ ਦਾ ਤੇ ਇੱਕ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਕਾਫੀ ਟਾਈਮ ਉੱਥੇ ਗੁਜ਼ਾਰਨਾ ਪਿਆ। ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਰੰਧਾਵਾ, ਉਹਨੂੰ ਆਪ ਉੱਥੇ ਖੜਨਾ ਪਿਆ, ਤੇ ਦੂਜੇ ਪਾਸੇ ਜਿਹੜਾ ਸੁਖਜਿੰਦਰ ਰੰਧਾਵਾ, ਸੁੱਖੀ ਰੰਧਾਵਾ ਦੀ ਘਰਵਾਲੀ ਹੈ, ਉਹਦੇ ਪਤੀ ਨੂੰ ਮਤਲਬ ਸੁਖਜਿੰਦਰ ਰੰਧਾਵਾ ਨੂੰ ਖੁਦ ਉੱਥੇ ਜਾ ਕੇ ਕਾਫੀ ਟਾਈਮ ਲਾਉਣਾ ਪਿਆ, ਕਿਉਂਕਿ ਲੜਾਈ ਝਗੜਾ ਹੀ ਇਸ ਪੱਧਰ ਦਾ ਹੋ ਗਿਆ ਸੀ। ਔਰ ਕਾਂਗਰਸ ਦੇ ਸੁਖਜਿੰਦਰ ਰੰਧਾਵਾ ਨੇ ਇੱਥੋਂ ਤੱਕ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਗੁੰਡਾਗਰਦੀ ਕਰਾ ਰਿਹਾ। ਉਹ ਕਹਿੰਦਾ ਕਿ ਪੁਲਿਸ ਨਾਮਰਦ ਹੋ ਚੁੱਕੀ ਹੈ, ਉਹ ਕਹਿੰਦਾ ਕਿ ਪੁਲਿਸ ਮਰ ਚੁੱਕੀ ਹੈ, ਤਮਾਸ਼ਾ ਵੇਖ ਰਹੀ ਹੈ, ਇੱਥੇ ਬੰਦੇ ਮਰ ਜਾਣੇ ਸੀ ਤੇ ਪੁਲਿਸ ਨੇ ਕੱਖ ਕੀਤਾ ਹੀ ਨਹੀਂ। ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ ਨੇ ਬੋਲੀ ਹੈ। ਤੁਹਾਨੂੰ ਕੀ ਜਾਪਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਕੌਣ ਠੀਕ ਹੈ ਤੇ ਕੌਣ ਗਲਤ ਹੈ। ਸੰਗਤ ਬਹੁਤ ਸਿਆਣੀ ਹੁੰਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।